ਬਠਿੰਡਾ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਜਗਰੂਪ ਸਿੰਘ ਨੇ মিডিਆ ਨੂੰ ਦੱਸਿਆ ਕਿ ਮੇਰੇ ਹੀ ਏਰੀਆ ਵਿੱਚ ਇਨਾ ਝੁੱਗੀਆਂ ਨੂੰ ਅੱਗ ਲੱਗੀ ਹੈ ਇਹ ਮੇਰੇ ਆਪਣੇ ਪਰਿਵਾਰਕ ਮੈਂਬਰ ਨੇ ਮੈਨੂੰ ਬੜਾ ਹੀ ਅਫਸੋਸ ਹੈ ਕਿ ਇਸ ਅੱਗ ਦੇ ਨਾਲ ਦੋ ਬੱਚਿਆਂ ਜਲਣ ਕਾਰਨ ਮੌਤ ਹੋ ਗਈ ਤੇ ਦੋ ਜ਼ਖਮੀ ਹੋਏ ਨੇ 8 ਦੇ ਕਰੀਬ ਝੁੱਗੀਆਂ ਅੱਗ ਲੱਗਣ ਨਾਲ ਸੜ ਕੇ ਸੁਆਹ ਹੋ ਗਈਆਂ ਤੇ ਮੈਂ ਸਰਕਾਰ ਤੇ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਤੁਰੰਤ ਇਹਨਾਂ ਦੀ ਸਹਾਇਤਾ ਦੇਣ ਲਈ ਆਖ ਦਿੱਤਾ ਹੈ ਤੇ ਜਲਦ ਹੀ ਇਹਨਾਂ ਨੂੰ ਦੇ ਪਰਿਵਾਰਾਂ ਨੂੰ 1 ਲੱਖ ਰੁਪਏ ਤੇ ਜਲੀਆਂ ਹੋਈਆਂ ਚੁੱਗੀਆਂ ਨੂੰ 25-25 ਹਜ਼ਾਰ ਦਾ ਮੁਆਵਜ਼ਾ ਦੇਣ ਜੋ ਵੀ ਇਹਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਜਲਦ ਤੋਂ ਜਲਦ ਇਸ ਉੱਪਰ ਕੰਮ ਸ਼ੁਰੂ ਕਰ ਦਿੱਤਾ ਜਾਵੇ ਫਾਇਰ ਬ੍ਰਿਗੇਡ ਨੇ ਇਸ ਮਾਮਲੇ ਵਿੱਚ ਬਹੁਤ ਸਲਾਗਾ ਜੋ ਕੰਮ ਕੀਤਾ ਤੇ ਜਿਨ੍ਹਾਂ ਨੇ ਮੌਕੇ ਤੇ ਜਾ ਕੇ ਵੱਡੀ ਘਟਨਾ ਰੋਕ ਹੋਣ ਤੋਂ ਰੋਕ ਲਈ ਜਲਦੀ ਸਾਰੇ ਸ਼ਿਕਾਇਤਾਂ ਦਾ ਨਿਪਟਾਰਾ ਕਰ ਲਿਆ ਜਾਵੇਗਾ ਅੱਜ ਬਹੁਤ ਮਦਭੰਗੀ ਭਾਗੀ ਘਟਨਾ ਜਿਹੜੀ ਵਾਪਰੀ ਹਵੋਰ ਲੈਂਡ ਦੇ ਨਾਲ ਫਰੰਦ ਕ੍ਰੋਸ ਕਰਕੇ ਕਨਾਲ ਉੱਥੇ ਉਡੀਆ ਕਲੋਨੀ ਹੈ ਉੱਥੇ ਛੁਬਾ ਛੁਗੀਆਂ ਵਗ ਲੱਗਦੀ ਔਰ ਉਸ ਹੱਗ ਦੇ ਵਿੱਚ 8 ਦਾ ਛੁਗੀਆਂ ਜਿਹੜੀਆਂ ਉਹ ਬਿਲਕੁਲ ਛੜਕੇ ਸਵਾਹ ਹੋ ਗਈਆਂ ਔਰ ਸਭ ਤੋਂ ਦਿਲ ਦਿਖਾਉਣ ਵਾਲੀ ਘਟਨਾ ਹੈ ਹੋਈ ਕਿ ਉੱਥੇ ਦੋ ਬੱਚੀਆਂ ਇੱਕੋ ਪਰਿਵਾਰ ਦੀਆਂ ਉਹ ਸ਼ਫੋਕਸ਼ਨ ਦੇ ਨਾਲ ਉਹਨਾਂ ਦੀ ਡੈਥ ਹੋ ਗਈ ਮੈਂ ਤੁਰੰਤ ਜਦੋਂ ਮੈਨੂੰ ਪਤਾ ਲੱਗਿਆ ਸਵੇਰ ਕੁਝ 8:20 ਮਿੰਟ ਵਾਰੀ ਮੈਂ ਫਾਇਰ ਬਿਗੇੜ ਵਾਲਿਆਂ ਨੂੰ ਕਹੇ ਕਿ ਨਾਲ ਹੀ ਆਪਦਾ ਸਕੂਟਰ ਚੱਕ ਕੇ ਚੱਲਿਆ ਗਿਆ ਲੋਕਾਂ ਨੇ ਵੀ ਕੋਸ਼ਿਸ਼ ਕੀਤੀ ਪਰ ਜਿਹੜੀ ਕਿਉਂਕਿ ਉਹ ਸਾਰਾ ਸਰ ਸੀ ਉਹ ਅੱਗ ਇੱਕਦਮ ਫੈਲ ਗਈ ਅਗਨ ਕਾਰਨਾਂ ਬਾਰੇ ਵੀ ਪੁੱਛਿਆ ਗਿਆ ਉਹ ਕਹਿੰਦੇ ਜੀ ਇੱਥੇ ਕੋਈ ਖਾਣਾ ਖਾਣਾ ਬਣਾਉਣ ਵਾਸਤੇ ਹੀ ਉਸ ਤੋਂ ਟਿੰਗਾੜੀ ਪਈ ਤੇ ਉਸ ਵਕਤ ਅੱਗ ਵੀ ਵੱਡੀ ਇੱਥੇ ਤਾਂ ਮੈਂ ਇੱਕ ਸਿਲੰਡਰ ਫੜੇ ਤਿੰਨ ਇੱਕ ਨੌਜਵਾਨ ਦੇ ਘਟ ਦੇ ਉੱਤੇ ਜਿਹੜਾ ਉਹਦਾ ਛਲ ਬੱਜਿਆ ਉਹ ਜ਼ਖਮੀ ਹੈ ਹਸਪਤਾਲ ਜਾਖਮ ਹੈ ਸਭ ਤੋਂ ਪਹਿਲਾਂ ਤਾਂ ਮੈਂ ਇਸ ਮੰਦ ਭਾਗੀ ਘਟਨਾ ਦੀ ਆਪ ਦੇ ਮਨੋਂ ਮੈਨੂੰ ਬਹੁਤ ਤਕਰੀਬ ਹੈ ਪ੍ਰਮਾਤਮਾ ਅੱਗੇ ਅਰਦਾਸ ਕਰਨਾ ਹੈ ਕਿ ਉਹ ਪਰਿਵਾਰ ਨੂੰ ਇਹ ਜਿਹੜਾ ਵਾਕਿਆ ਹੋਇਆ ਘਟਨਾ ਹੋਈ ਹੈ ਉਹ ਸਹਣ ਦੀ ਸ਼ਕਤੀ ਦੇ ਬਤੌਰ ਐਮਐਲਏ ਨਹੀਂ ਮੈਂ ਤਾਂ ਇਸ ਇਲਾਕੇ ਦੇ ਵਿੱਚ ਬਤੌਰ ਪਰਿਵਾਰਕ ਪਿਛਲੇ 40-41 ਸਾਲ ਤੋਂ ਵਿਚਰੇ ਹਾਂ ਅਸੀਂ ਮੈਂ ਸਰਕਾਰ ਨੂੰ ਕਿਹਾ ਡਿਪਟੀ ਕਮਿਸ਼ਨ ਨੂੰ ਕਿਹਾ ਕਿ ਇਹਨਾਂ ਦੀ ਜਿੰਨੀ ਵੀ ਮਦਦ ਕੀਤੀ ਜਾ ਸਕਦੀ ਹੈ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਹੈ ਉਹ ਜਿਹੜੇ ਇੱਕੋ ਪਰਿਵਾਰ ਦੀਆਂ ਦੋ ਮੁੱਤੀਆਂ ਮਰੀਆਂ ਨੇ ਲੱਖ ਰੁਪਿਆ ਉਹਨਾਂ ਨੂੰ ਦੇ ਕੋ ਮਾਅਵਜਾ ਸ਼ਬਦ ਨਹੀਂ ਵਰਤ ਸਕਦਾ ਕਿਉਂਕਿ ਜ਼ਿੰਦਗੀ ਦਾ ਕਦੇ ਕੋਈ ਮਾਅਵਜਾ ਦਿੱਤਾ ਨਹੀਂ ਜਾ ਸਕਦਾ ਸਹਾਇਤਾ ਕੀ ਕੀਤੀ ਜਾ ਸਕਦੀ ਹੈ ਤਾਂ ਕਿ ਪਰਿਵਾਰ ਆਪਦੀਆਂ ਲੋੜਾਂ ਜਿਹੜੀਆਂ ਪਛੜੀਆਂ ਪੂਰੀਆਂ ਕਰੇ ਜਿਹੜੀਆਂ ਝੁੱਗੀਆਂ ਜਿੰਨੀਆਂ ਮੱਛੀਆਂ ਹਨ ਉਹਨਾਂ ਨੂੰ ਰੀਹੈਬਿਟੇਸ਼ਨ ਵਾਸਤੇ ਪਹਿਲਾਂ ਸ਼ਿਫਟ ਕੀਤਾ ਜਾਊਗਾ ਔਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਹੈ 25000 ਰੁਪਿਆ ਪਰ ਕਿਉਂਕਿ ਜਿੰਨੀਆਂ ਵੀ ਮੱਛੀਆਂ ਉਹਨਾਂ ਨੂੰ ਹਲਪ ਕੀਤੀ ਜਾਏਗੀ। ਔਰ ਜਿਹੜਾ ਜਸ਼ਵੀ ਨੌਜਵਾਨ ਹੈ ਉਹਦੇ ਸਾਰੇ ਇਲਾਜ ਦਾ ਖਰਚਾ ਕੀਤਾ ਜਾਏਗਾ। ਨਾਲ ਹੀ ਮੈਂ ਮਹਿਸੂਸ ਕੀਤਾ ਮੱਗੇ ਵੀ ਕਿਹਾ ਸੀ ਜਿਹੜਾ ਪੁਲ ਹੈ ਇਹ ਭੀੜ ਹੈ ਇੱਥੇ ਤਰੰਤ ਜਿਹੜੀ ਗੱਡੀ ਐਂਟਰੀ ਹੋ ਸਕਦੀ ਕਾਰਪੋਰੇਸ਼ਨ ਦੇ ਪਹਿਲਾਂ ਵੀ ਮੈਂ ਕਿਉਂਕਿ ਬਤੌਰ ਵਿਸ਼ਵ ਕੌਂਸਲ ਵੀ ਇਹ ਮਾਉਲਾ ਖਾਇਆ ਸੀ। ਸੋ ਇਹ ਜਿਹੜਾ ਪੁਲ ਹੈ ਇਹ ਕੇਸ ਨੂੰ ਨਵਾਂ ਪੁਲ ਜੜਾ ਉੱਚਾੜਾ ਬਣਾਇਆ ਜਾਏਗਾ ਤਾਂ ਕਿ ਜੇ ਕੋਈ ਘਟਨਾ ਹੁੰਦੀ ਹੈ ਜਹੀ ਅੱਗੇ ਤੋਂ ਤਾਂ ਪ੍ਰਮਾਤਮਾ ਤਾਂ ਕਰੇ ਇਹ ਘਟਨਾ ਵਾਪਰ ਹੀ ਨਾ ਜੇ ਵਾਪਰ ਜਾਂਦੀ ਹੈ ਤਾਂ ਉਸ ਦੀ ਹੈਲਪ ਵਾਸਤੇ ਕੋਈ ਫਾਇਰ ਬ੍ਰਿਗੇਡ ਹੈ ਹੋ ਰਹਿ ਉੱਥੋਂ ਚਾਹੀ ਮੈ ਇਸ ਗੱਲ ਦੀ ਮੈਨੂੰ ਜ਼ਰੂਰ ਤਸੱਲੀ ਹੈ ਕਿ ਜਦੋਂ ਫੋਨ ਕੀਤਾ ਫਾਇਰ ਬ੍ਰਿਗੇਡ ਦੀ ਪੂਰੀ ਟੀਮ ਇੱਕਦਮ ਉਹ ਉਹਨਾਂ ਨੇ ਰਸਕੀ ਤੇ ਆ ਕੇ ਉਹ ਜਿਹੜੀ ਅੱਗ ਨੂੰ ਬਿਝਾਉਣ ਦਾ ਯਤਨ ਕੀਤਾ ਉਹ ਅੱਗ ਬੁਝ ਗਈ ਹੈ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਜਿੱਥੇ ਉਹਨਾਂ ਰੂਹਾਂ ਨੂੰ ਆਪਦੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਆਂ ਬੱਚੀਆਂ ਸੀ ਫੁੱਲ ਹੁੰਦੇ ਨੇ ਬੱਚੇ ਉਹ ਚਲੀਆਂ ਗਈਆਂ ਤੇ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ ਉਹਨਾਂ ਨਾਲ ਵੀ ਮੇਰੀ ਦਿਲੋਂ ਹਮਦਰਦੀ ਹੈ ਤੇ ਨਾਲ ਹੀ ਜਿਹੜਾ ਹੋਰ ਕੋਈ ਇਹਨਾਂ ਦੀ ਮਦਦ ਹੋਏਗੀ ਸੀਐਮ ਅੰਦਰ ਦੇ ਵਿੱਚੋਂ ਦਾ ਕੇਸ ਬਣਾਉਣ ਵਾਸਤੇ ਮੈਂ ਵੀ ਇਸੇ ਹਿਸਾਬ ਨਾਲ ਕਹਿ ਰਿਹਾ ਹੈ ਕਿੰਨੇ ਕੁ ਝੁੱਗਿਆਂ ਨੇ ਜਲਸਾਵੇ ਸਦੋਂ ਕਦੇ ਬੈਠੇ ਨੇ ਇੱਥੇ ਦੇਖੋ ਇਹ ਜਿਹੜਾ ਇਹ ਵਰਤਾਰਾ ਸਲਮ ਦਾ ਇਹ ਮੈਂ ਕੱਲੇ ਬਠਿੰਡੇ ਨਹੀਂ ਕਹਿੰਦਾ ਸਾਰੇ ਇੰਡੀਆ ਤੇ ਬੰਬਈ ਅਰਗੇ ਸ਼ਹਿਰ ਦੇ ਵਿੱਚ ਹੀ ਪੌਸਟ ਕਲੋਨੀਆਂ ਦੇ ਸਾਹਮਣੇ ਸਭ ਤੋਂ ਵੱਡਾ ਏਸ਼ੀਆ ਦਾ ਸਲਮ ਹੈ ਦਿੱਲੀ ਦੇ ਵਿੱਚ ਹੈ ਇਸੇ ਦਿਨ ਆਪਣੇ ਸ਼ਹਿਰਾਂ 'ਚ ਹੋ ਗਿਆ ਕਿਸੇ ਸਮੇਂ ਇੱਥੇ ਉੜੀਸਾ ਦੀ ਲੇਬਰ ਜਿਹੜੀ ਸੀ ਉਹ ਕੋਲਾ ਨਹੀਂ ਹੁੰਦੀ ਸੀ ਜਿਹੜਾ ਥਰਮਲ ਦੇ ਵਿੱਚ ਲੋਡਿੰਗ ਨਾਲ ਲੋਡ ਹੁੰਦਾ ਉਹਦੋਂ ਉਹ 30 35 ਟੁਗ ਨਿਆਇ ਤੇ ਕਿਉਂਕਿ ਥਰਮਲ ਦੀ ਲੈਂਡ ਹੈ ਥਰਮਲ ਦੀ ਜਿਹੜੀ ਐਡਮਿਨਿਸਟ੍ਰੇਟਿਵ ਸੀ ਉਹਨੇ ਅਲਾਉ ਕਰਤੀ ਅਸੀਂ ਵੀ ਨੇੜੇ ਜਦੋਂ ਵੀ ਗੱਡੀ ਲੱਗ ਜਾਂਦੀ ਹੈ ਲੋਨ ਵਾਸਤੇ ਜਾਂਦੇ ਸੀ ਪਰ ਉਸ ਤੋਂ ਬਾਅਦ ਉਹ ਲੇਬਰ ਤੋਂ ਕੁਝ ਬੰਦੇ ਚਲੇ ਗਏ ਕੁਝ ਇੱਥੇ ਬੈਠੇ ਵੀ ਹੈ ਉਸ ਤੋਂ ਬਾਅਦ ਜਿਹੜੀ ਸਮੇ ਸਮੇਂ ਦੇ ਨਾਲ ਇਹਦੇ ਵਿੱਚ ਇਜ਼ਾਫਾ ਹੁੰਦਾ ਗਿਆ ਹੁਣ ਤਕਰੀਬਨ ਇਹ ਮੇਰਾ ਚਾਰਟ 100 ਦੇ ਨੇੜੇ ਚੱਲ ਗਿਆ 51 ਮਕਾਨ ਇਹਨਾਂ ਨੂੰ ਇੱਥੇ ਰਜਿੰਦਰ ਮਿੱਤਲ ਜੀ ਆ ਉਹਨਾਂ ਨੇ ਆਪਦੀ ਜਿਹੜੀ ਸੀਐਸਆਰ ਹੁੰਦਾ ਹੈ ਉਸ ਦੇ ਵਿੱਚੋਂ ਬਣਾ ਕੇ ਦਿੱਤੇ ਨੇ ਸੜਕਾਂ ਵਗੈਰਾ ਬਣਾਈਆਂ ਨੇ ਕਾਰਪੋਰੇਸ਼ਨ ਨੇ ਪਾਣੀ ਸੀਵਰੇਜ ਦਾ ਪ੍ਰਬੰਧ ਵੀ ਕੀਤਾ ਔਰ ਜਿਹੜਾ ਦੂਜਾ ਸਾਡੀ ਕੋਸ਼ਿਸ਼ ਹੈ ਕਿਉਂਕਿ ਸਰਕਾਰ ਨੇ ਤਾਂ ਨੀਤੀ ਬਣਾਈ ਸੀ ਵੀ ਜਿੰਨੇ ਵੀ ਸਲੰਮ ਰਹੇ ਸੀ ਉਹਨਾਂ ਨੂੰ ਖਤਮ ਕਰਕੇ ਇਹਨਾਂ ਲੋਕਾਂ ਨੂੰ ਚੰਗਾ ਜੀਵਨ ਜਿਉਣ ਵਾਸਤੇ ਹੋਰ ਮਕਾਨ ਦੇ ਕੇ ਬਣਾਈ। ਹੋਰ ਯੋਜਨਾ ਤੇ ਵੀ ਕੰਮ ਕਰ ਰਹੇ ਆ। ਮੈਨੂੰ ਅੱਜ ਉੱਥੇ ਲੇਡੀ ਸੀ ਉਹਨਾਂ ਨੇ ਦੱਸਿਆ ਜੀ ਕਿ ਅਸੀਂ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ